ਧੰਨਵਾਦ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪ੍ਰਧਾਨ ਸਾਹਿਬ, ਤੁਹਾਨੂੰ ਵੀ, ਕਿਉਂਕਿ ਟੀਮ ਦੇ ਮੈਂਬਰ ਹੋ ਪਹਿਲੇ ਦਿਨ ਤੋਂ ਹੀ ਔਰ ਤੁਹਾਡਾ ਆਪਣਾ ਪ੍ਰੋਗਰਾਮ ਹੈ, ਤੇ ਬੰਦੀ ਛੋੜ ਦਿਵਸ ਤੇ ਦੀਵਾਲੀ ਦੀਆਂ ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਪ੍ਰਧਾਨ ਸਾਹਿਬ।
ਧੰਨਵਾਦ ਜੀ ਤੁਹਾਨੂੰ ਵੀ ਤੇ ਪ੍ਰੋਗਰਾਮ ਨਾਲ ਜੁੜੇ ਹੋਏ ਸਾਰੇ ਹੀ ਸਰੋਤਿਆਂ ਨੂੰ, ਜਿਨ੍ਹਾਂ ਨੇ ਇੰਨੇ ਲੰਮੇ ਸਮੇਂ ਤੋਂ ਪ੍ਰੋਗਰਾਮ ਨੂੰ ਪਿਆਰ ਸਤਿਕਾਰ ਦਿੱਤਾ ਆ। ਸੋ ਸਾਰਿਆਂ ਨੂੰ ਹੀ ਬੰਦੀ ਛੋੜ ਦਿਵਸ, ਦੀਵਾਲੀ ਦੀਆਂ ਬਹੁਤ ਸਾਰੀਆਂ ਮੁਬਾਰਕਾਂ।
ਮੁਬਾਰਕਾਂ ਜੀ। ਲਓ ਜੀ, ਖਬਰਾਂ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ। ਸੋ ਪਹਿਲਾਂ ਭਾਰਤ ਤੋਂ ਹੀ ਸ਼ੁਰੂਆਤ ਕਰ ਲੈਂਦੇ ਹਾਂ। ਸੋ ਕੈਨੇਡਾ ਊਰਜਾ ਸਪਲਾਈ ਲਈ ਹਾਲੇ ਭਰੋਸੇਯੋਗ ਭਾਈਵਾਲ ਨਹੀਂ, ਇਹ ਭਾਰਤੀ ਰਾਜਦੂਤ ਨੇ ਗੱਲਬਾਤ ਕਹੀ ਹੈ ਜੀ।
ਬਿਲਕੁਲ। ਸੋ ਦੇਖੋ, ਇਹ ਭਾਰਤ ਤੇ ਕੈਨੇਡਾ ਦੇ ਰਿਸ਼ਤੇ ਪਿਛਲੇ ਸਮੇਂ ਦੌਰਾਨ ਬੇਹੱਦ ਖਰਾਬ ਹੋ ਗਏ ਸਨ। ਸਾਨੂੰ ਪਤਾ ਕਿ ਇਹ ਦੋਵਾਂ ਮੁਲਕਾਂ ਵੱਲੋਂ ਇੱਕ ਦੂਜੇ ਦੇ ਡਿਪਲੋਮੈਟਸ ਨੂੰ ਬਾਹਰ ਕੱਢਿਆ ਗਿਆ ਸੀਗਾ। ਸੋ ਡਿਪਲੋਮੈਟਿਕ ਸਬੰਧਾਂ ਦੇ ਉੱਪਰ ਬਹੁਤ ਵੱਡਾ ਅਸਰ ਪਿਆ ਸੀਗਾ। ਸੋ ਇੱਕ ਤਰੀਕੇ ਦੇ ਨਾਲ ਜਿਹੜੇ ਡਿਪਲੋਮੈਟਿਕ ਰਿਸ਼ਤੇ ਸਨ ਦੋਵਾਂ ਮੁਲਕਾਂ ਦੇ, ਉਹ ਤਕਰੀਬਨ ਤਕਰੀਬਨ ਜਿਹੜੇ ਸੀਗੇ ਉਹ ਖਤਮ ਹੋ ਗਏ ਸਨ। ਪਰ ਜਦੋਂ ਮਾਰਕ ਕਾਰਨੀ ਸਾਹਿਬ ਦੁਬਾਰਾ ਪ੍ਰਾਈਮ ਮਿਨਿਸਟਰ ਜੇ ਚੋਣਾਂ ਜਿੱਤਣ ਤੋਂ ਬਾਅਦ ਬਣੇ, ਸੋ ਉਸ ਤੋਂ ਪਹਿਲਾਂ ਉਹਨਾਂ ਦਾ ਵਾਅਦਾ ਸੀਗਾ ਕਿ ਅਸੀਂ ਜਿਹੜੇ ਰਿਸ਼ਤੇ ਆਏ ਇਹਨਾਂ ਦੇ ਵਿੱਚ ਸੁਧਾਰ ਕਰਾਂਗੇ। ਤੇ ਉਸ ਤੋਂ ਬਾਅਦ ਰਿਸ਼ਤੇ ਸੁਧਾਰਨ ਦੀਆਂ ਜਿਹੜੀਆਂ ਕਵਾਇਦਾਂ ਨੇ ਉਹ ਸ਼ੁਰੂ ਵੀ ਹੋਈਆਂ ਤੇ ਦੋਵਾਂ ਮੁਲਕਾਂ ਨੇ ਜੋ ਆਪਣੇ ਹਾਈ ਕਮਿਸ਼ਨਰਸ ਨੇ ਇੱਕ ਦੂਜੇ ਉਹਨਾਂ ਦੀ ਨਿਯੁਕਤੀਆਂ ਕੀਤੀਆਂ ਨੇ। ਤੇ ਇਸ ਤੋਂ ਬਾਅਦ ਭਾਰਤ ਵੱਲੋਂ ਇਹ ਵੀ ਸੰਕੇਤ ਆਏ ਨੇ ਵੀ ਜਿਹੜੇ ਬਾਕੀ ਡਿਪਲੋਮੈਟਸ ਵੀ ਨੇ, ਸੋ ਉਹਨਾਂ ਦੀਆਂ ਵੀ ਜਲਦ ਜਿਹੜੀਆਂ ਨਿਯੁਕਤੀਆਂ ਹੋਣਗੀਆਂ। ਅਨੀਤਾ ਆਨੰਦ ਭਾਰਤ ਗਏ, ਉਹਨਾਂ ਨੇ ਵੀ ਸਬੰਧਾਂ ਨੂੰ ਸੁਧਾਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਨੇ। ਤੇ ਇਹਦੇ ਵਿੱਚ ਇਹ ਵੀ ਆ ਕਿ ਇਹ ਕੈਨੇਡਾ ਇਸ ਸਮੇਂ ਇਸ ਕੋਸ਼ਿਸ਼ਾਂ ਦੇ ਵਿੱਚ ਲੱਗਾ ਹੋਇਆ ਕਿ ਅਮਰੀਕਾ ਤੋਂ ਇਲਾਵਾ ਹੋਰ ਜਿਹੜੇ ਵੱਖ-ਵੱਖ ਜਿਹੜੇ ਅਲਟਰਨੇਟਿਵਸ ਹੁੰਦੇ ਨੇ, ਵਿਕਲਪ ਨੇ, ਸੋ ਉਹਨਾਂ ਨੂੰ ਲੱਭਿਆ ਜਾਵੇ। ਜੋ ਕੈਨੇਡਾ ਦੇ ਐਕਸਪੋਰਟਸ ਨੇ, ਸੋ ਉਹਨਾਂ ਨੂੰ ਵਧਾਇਆ ਜਾਵੇ, ਹੋਰ ਪਾਸੇ ਨਵੇਂ ਭਾਈਵਾਲ ਲੱਭੇ ਜਾਣ। ਸੋ ਇਸ ਬਾਬਤ ਕੈਨੇਡਾ ਦੀਆਂ ਕੋਸ਼ਿਸ਼ਾਂ ਲੱਗੀਆਂ ਹੋਈਆਂ ਨੇ। ਤੇ ਇਹਦੇ ਵਿੱਚ ਜੇਕਰ ਊਰਜਾ ਸਪਲਾਈ ਦੀ ਗੱਲ ਕਰੀਏ, ਜਿਹਦੇ ਵਿੱਚ ਇਹ ਜਿਹੜਾ ਤੇਲ ਹੈ, ਜਿਹੜਾ ਗੈਸ ਹੈ, ਸੋ ਇਸ ਤਰੀਕੇ ਦੀ ਜਿਹੜੀ ਊਰਜਾ ਸਪਲਾਈ ਹੈ, ਸੋ ਜੇਕਰ ਉਹਦੀ ਗੱਲ ਕਰੀਏ, ਸੋ ਕੈਨੇਡਾ ਵੀ ਚਾਹੁੰਦਾ ਆ ਕਿ ਇਹ ਨਵੇਂ ਜਿਹੜੇ ਭਾਈਵਾਲ ਉਹਦੇ ਨਾਲ ਜੋੜਨ, ਸੋ ਉਹਨਾਂ ਦਾ ਜਿਹੜਾ ਇਹ ਨੈਚੁਰਲ ਗੈਸ ਤੇ ਜਿਹੜੀ ਤੇਲ ਦੀ ਸਪਲਾਈ ਹੈ, ਸੋ ਉਹਦੇ ਵਿੱਚ ਜਿਹੜਾ ਐਕਸਪੋਰਟ ਹੈ, ਸੋ ਉਹਦੇ ਵਿੱਚ ਵਾਧਾ ਹੋਵੇ। ਸੋ ਭਾਰਤ ਵੀ ਇੱਕ ਇਹੋ ਜਿਹਾ ਮੁਲਕ ਹੈ ਜਿਹਦੇ ਵਿੱਚ ਇਹ ਇਹ ਨੈਚੁਰਲ ਗੈਸ ਤੇ ਤੇਲ ਦੀ ਜਿਹੜੀ ਸਪਲਾਈ ਕੀਤੀ ਜਾ ਸਕਦੀ ਹੈ। ਪਰ ਇਸ ਬਾਬਤ ਜੋ ਕੈਨੇਡਾ ਦੇ ਵਿੱਚ ਭਾਰਤ ਦੇ ਰਾਜਦੂਤ ਨੇ, ਜਿਹੜੇ ਇਹਨਾਂ ਨੇ ਹੁਣੇ ਆਪਣਾ ਕਾਰਜਕਾਲ ਸੰਭਾਲਿਆ, ਇਹ ਦਿਨੇਸ਼ ਪਟਨਾਇਕ ਸਾਹਿਬ, ਸੋ ਉਹਨਾਂ ਨੇ ਇਹ ਗੱਲਾਂ ਬਾਤਾਂ ਜੋ ਸਾਹਮਣੇ ਲਿਆਂਦੀਆਂ ਨੇ, ਸੋ ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਕੈਨੇਡਾ ਹਜੇ ਕਹਿੰਦੇ ਵੀ ਊਰਜਾ ਸਪਲਾਈ ਲਈ ਭਾਰਤ ਦਾ ਕਹਿੰਦੇ ਵੀ ਭਰੋਸੇਯੋਗ ਭਾਈਵਾਲ ਨਹੀਂ ਹੈ। ਸੋ ਉਹਨਾਂ ਨੇ ਕਿਹਾ ਵੀ ਕਹਿੰਦੇ ਵੀ ਇਸ ਤਰੀਕੇ ਦੇ ਰਿਸ਼ਤੇ ਹਜੇ ਕੈਨੇਡਾ ਤੇ ਭਾਰਤ ਦੇ ਨਹੀਂ ਬਣੇ ਹਨ ਵੀ ਜਿਹਦੇ ਉੱਪਰ ਅਸੀਂ ਇਹ ਵਿਸ਼ਵਾਸ ਕਰ ਸਕੀਏ, ਜਿਹਦੇ ਉੱਪਰ ਅਸੀਂ ਇਹ ਮੰਨ ਕੇ ਚੱਲੀਏ ਕਿ ਲੰਮੇ ਸਮੇਂ ਵਾਸਤੇ ਜੋ ਸਾਡੀਆਂ ਊਰਜਾ ਦੀਆਂ ਜ਼ਰੂਰਤਾਂ ਨੇ ਇਹ ਜਿਹਦੇ ਵਿੱਚ ਸਾਨੂੰ ਤੇਲ ਦੀ ਜ਼ਰੂਰਤ ਹੈ, ਜਿਹਦੇ ਵਿੱਚ ਸਾਨੂੰ ਨੈਚੁਰਲ ਗੈਸ ਦੀ ਜ਼ਰੂਰਤ ਹੈ ਜਾਂ ਹੋਰ ਜਿਹੜੀਆਂ ਊਰਜਾ ਨਾਲ ਸੰਬੰਧਿਤ ਸਾਡੀਆਂ ਜ਼ਰੂਰਤਾਂ ਨੇ, ਵੀ ਅਸੀਂ ਭਾਰ ਭਾਰਤ ਜਿਹੜਾ ਕੈਨੇਡਾ ਦੇ ਉੱਪਰ ਜਿਹੜਾ ਲੰਮੇ ਸਮੇਂ ਲਈ ਵਿਸ਼ਵਾਸ ਕਰ ਸਕੇ। ਸਾਡੇ ਕਹਿੰਦੇ ਵੀ ਇਸ ਤਰੀਕੇ ਦੇ ਸਾਡੇ ਡਿਪਲੋਮੈਟਿਕ ਰਿਸ਼ਤੇ ਨਹੀਂ ਬਣੇ ਨੇ। ਸੋ ਇਹਦੇ ਵਿੱਚ ਕਹਿੰਦੇ ਕਿ ਕਿਉਂਕਿ ਸਵਾਲ ਨੂੰ ਤੋਂ ਇਸ ਕਰਕੇ ਪੁੱਛਿਆ ਗਿਆ ਸੀ ਕਿ ਜਿਹੜੇ ਵਪਾਰਕ ਰਿਸ਼ਤੇ ਨੇ ਇਹ ਦੋਵਾਂ ਮੁਲਕਾਂ ਦੇ ਵਿੱਚ, ਇਹ ਖੁੱਲੇ ਵਪਾਰ ਵਾਸਤੇ ਜਿਹੜੇ ਸਮਝੌਤੇ ਹੋਣ ਦੀਆਂ ਜਿਹੜੀਆਂ ਗੱਲਾਂ ਨੇ ਵੀ ਇਹ ਕਿੱਥੇ ਤੱਕ ਸਿਰੇ ਚੜ੍ਹ ਸਕਦੀਆਂ ਨੇ। ਸੋ ਉਹਨਾਂ ਸਵਾਲਾਂ ਦੇ ਜਵਾਬ ਦੇ ਵਿੱਚ ਇਹ ਗੱਲ ਕਹੀ ਹੈ। ਸੋ ਉਹਦੇ ਵਿੱਚ ਉਹ ਇਹ ਵੀ ਕਹਿ ਰਹੇ ਨੇ, ਕਹਿੰਦੇ ਕਿ ਮੈਂ ਇੱਥੇ ਦੇਖੋ ਕਹਿੰਦੇ ਹਾਈ ਕਮਿਸ਼ਨਰ ਜਾਂ ਰਾਜਦੂਤ ਆ, ਪਰ ਕਹਿੰਦੇ ਵੀ ਮੈਨੂੰ ਕੈਨੇਡਾ ਵਰਗੇ ਮੁਲਕਾਂ ਦੇ ਵਿੱਚ ਆ ਕੇ ਮੈਨੂੰ ਕਿਸੇ ਸੁਰੱਖਿਆ ਦੀ ਜ਼ਰੂਰਤ ਨਹੀਂ ਹੋਣੀ ਚਾਹੀਦੀ, ਪਰ ਕਹਿੰਦੇ ਮੈਨੂੰ ਸੁਰੱਖਿਆ ਦੀ ਜ਼ਰੂਰਤ ਪੈ ਰਹੀ ਹੈ। ਤਾਂ ਕਹਿੰਦੇ ਵੀ ਇਹ ਕੈਨੇਡਾ ਕਹਿੰਦੇ ਵੀ ਸਾਡੇ ਨਾਲ ਸੰਬੰਧ ਇਸ ਤਰੀਕੇ ਦੇ ਨੇ ਕਿ ਕੱਲ੍ਹ ਨੂੰ ਕੋਈ ਕੈਨੇਡਾ ਸਾਡੇ ਦੇ ਉੱਪਰ ਕਿਸੇ ਤਰੀਕੇ ਦੇ ਦੋਸ਼ ਲਾ ਦੇ, ਐਲੀਗੇਸ਼ਨਸ ਲਾ ਦੇ ਤੇ ਸਾਡੇ ਨਾਲ ਮੁੜ ਜਿਹੜੇ ਆ ਸੰਬੰਧ ਖਰਾਬ ਹੋ ਜਾਣ। ਤੇ ਕਹਿੰਦੇ ਵੀ ਇਹੋ ਜਿਹੇ ਹਾਲਾਤਾਂ ਦੇ ਵਿੱਚ ਵੀ ਲੰਮੇ ਸਮੇਂ ਵਾਸਤੇ ਅਸੀਂ ਕੈਨੇਡਾ ਦੇ ਉੱਪਰ ਹਜੇ ਵਿਸ਼ਵਾਸ ਨਹੀਂ ਕਰ ਸਕਦੇ। ਤਾਂ ਆਉਣ ਵਾਲੇ ਸਮੇਂ 'ਚ ਰਿਸ਼ਤੇ ਕਿਸ ਤਰੀਕੇ ਦੇ ਬਣਦੇ ਨੇ ਉਹ ਇੱਕ ਵੱਖਰੀਆਂ ਗੱਲਾਂ ਨੇ। ਹੁਣ ਇਹਦੇ ਵਿੱਚ ਇਹ ਆ ਦੇਖੋ ਕਿ ਇੱਕ ਪਾਸੇ ਜਿੱਥੇ ਆ ਕਿ ਕੈਨੇਡਾ ਦੇ ਉੱਪਰ ਵੀ ਦਬਾਅ ਆ, ਜਿਹੜੀਆਂ ਇੱਥੇ ਦੀਆਂ ਸਿੱਖ ਜਥੇਬੰਦੀਆਂ ਨੇ ਇਹ ਉਹ ਦਬਾਅ ਬਣਾ ਰਹੀਆਂ ਨੇ, ਜਿਹੜੇ ਸਾਡੇ ਐਮਪੀਸ ਨੇ ਉਹਨਾਂ ਦੇ ਉੱਪਰ ਵੀ ਦਬਾਅ ਬਣ ਰਿਹਾ ਆ ਕਿ ਜੋ ਇਹ ਟਰਾਂਸਨੈਸ਼ਨਲ ਰਿਪਰੈਸ਼ਨ ਦੀ ਜੋ ਗੱਲ ਹੋਈ ਸੀ ਵੀ ਇੱਥੇ ਇਹ ਕਤਲ ਹੋਇਆ ਆ, ਇਹ ਥ੍ਰੈਟਸ ਦਿੱਤੀਆਂ ਗਈਆਂ ਨੇ। ਸੋ ਉਹਦੇ ਕਿਉਂਕਿ ਆਰ ਸੀ ਐਮ ਪੀ ਨੇ, ਜਸਟਿਨ ਟਰੂਡੋ ਸਾਹਿਬ ਨੇ ਜਾਂ ਹੋਰ ਸਾਡੀਆਂ ਜਾਂਚ ਏਜੰਸੀਆਂ ਨੇ ਉਹਦੇ ਸਿੱਧੇ ਦੋਸ਼ ਭਾਰਤ ਦੇ ਉੱਪਰ ਲਗਾਏ ਸੀ। ਅਮਰੀਕਾ ਦੇ ਵਿੱਚ ਜਿਸ ਤਰੀਕੇ ਨਾਲ ਨਿਖਿਲ ਗੁਪਤਾ ਦਾ ਮਾਮਲਾ ਚੱਲ ਰਿਹਾ, ਸੋ ਉਹਦੇ ਉੱਪਰ ਵੀ ਭਾਰਤ ਦੀਆਂ ਜਿਹੜੀਆਂ ਏਜੰਸੀਆਂ ਦੇ ਉੱਪਰ ਐਲੀਗੇਸ਼ਨਸ ਲੱਗ ਰਹੇ ਨੇ। ਸੋ ਇੱਕ ਪਾਸੇ ਇਸ ਤਰੀਕੇ ਦਾ ਮਾਹੌਲ ਹੈ, ਇਸ ਤਰੀਕੇ ਦਾ ਦਬਾਅ ਹੈ, ਦੂਜੇ ਪਾਸੇ ਜੇਕਰ ਅਸੀਂ ਭਾਰਤ ਦੀ ਗੱਲ ਕਰੀਏ, ਜਿਵੇਂ ਮੈਂ ਉਹਨਾਂ ਦਾ ਪੱਖ ਰੱਖਿਆ, ਤਾਂ ਉਹ ਵੀ ਇਹ ਗੱਲ ਕਹਿ ਰਹੇ ਨੇ ਕਿ ਕਹਿੰਦੇ ਵੀ ਸਾਡੇ ਰਾਜਦੂਤ ਨੂੰ ਜਿਹੜਾ ਆ ਕੈਨੇਡਾ ਦੇ ਵਿੱਚ ਜਿਹੜਾ ਇਹ ਸੁਰੱਖਿਅਤ ਨਹੀਂ ਮਹਿਸੂਸ ਹੋ ਰਿਹਾ, ਉਸਨੂੰ ਸੁਰੱਖਿਆ ਲੈਣੀ ਪੈ ਰਹੀ ਹੈ। ਵੀ ਭਾਵ ਉਹਨਾਂ ਨੂੰ ਇਹ ਵੀ ਆ ਵੀ ਕੱਲ੍ਹ ਨੂੰ ਹੋਰ ਇਸ ਤਰੀਕੇ ਦੇ ਐਲੀਗੇਸ਼ਨਸ ਲਾ ਕੇ ਵੀ ਤੁਸੀਂ ਸਾਡੇ ਮੁਲਕ ਦੇ ਵਿੱਚ ਟਰਾਂਸਨੈਸ਼ਨਲ ਰਿਪਰੈਸ਼ਨ ਕਰ ਰਹੇ ਹੋ, ਇਸ ਤਰੀਕੇ ਦੀਆਂ ਕਾਰਵਾਈਆਂ ਕਰ ਰਹੇ ਹੋ, ਤੇ ਫਿਰ ਇਹ ਡਿਪਲੋਮੈਟਿਕ ਸੰਬੰਧਾਂ ਨੂੰ ਖਰਾਬ ਕੀਤਾ ਜਾ ਸਕਦਾ। ਸੋ ਇਹਦੇ ਵਿੱਚ ਕਿਤੇ ਨਾ ਕਿਤੇ ਇਹ ਭਾਰਤ ਨੇ ਜਿਹੜਾ ਆਪਣਾ ਦਬਾਅ ਬਣਾਉਣ ਦੀ ਰਾਜਦੂਤ ਦੇ ਜ਼ਰੀਏ ਕੋਸ਼ਿਸ਼ ਕੀਤੀ ਹੈ ਕਿ ਸਾਡੇ ਨਾਲ ਤੁਸੀਂ ਅਗਰ ਲੰਮੇ ਸਮੇਂ ਤੱਕ ਵਧੀਆ ਰਿਸ਼ਤੇ ਬਣਾਉਣਾ ਚਾਹੁੰਦੇ ਹੋ ਕਿ ਅਸੀਂ ਤੁਹਾਡੀ ਨੈਚੁਰਲ ਗੈਸ ਖਰੀਦੀਏ, ਤੇਲ ਖਰੀਦੀਏ, ਤੇ ਤੁਹਾਨੂੰ ਸਾਡੇ ਨਾਲ ਜਿਹੜਾ ਆ ਇੱਕ ਜਿਹੜੇ ਭਰੋਸੇਯੋਗ ਹੁੰਦੇ ਨੇ, ਸਟਰੋਂਗ ਜਿਹੜੇ ਰਿਸ਼ਤੇ ਬਣਾਉਣ ਦੀ ਲੋੜ ਹੈ, ਵੀ ਇਹ ਨਹੀਂ ਵੀ ਕੱਲ੍ਹ ਨੂੰ ਕੋਈ ਹੋਰ ਐਲੀਗੇਸ਼ਨ ਲਾ ਕੇ ਵੀ ਤੁਸੀਂ ਰਿਸ਼ਤਿਆਂ ਨੂੰ ਖਰਾਬ ਕਰੋ। ਇਹ ਇੱਕ ਤਰੀਕੇ ਨਾਲ ਦਬਾਅ ਜਿਹੜਾ ਆ ਭਾਰਤ ਸਰਕਾਰ ਵੱਲੋਂ ਬਣਾਇਆ ਜਾ ਰਿਹਾ। ਹੁਣ ਦਬਾਅ ਕਾਰਨੀ ਸਰਕਾਰ ਤੇ ਦੋਵਾਂ ਪਾਸਿਓਂ ਆ, ਉੱਧਰੋਂ ਭਾਰਤ ਬਣਾ ਰਿਹਾ, ਇੱਧਰੋਂ ਜਿਹੜੇ ਆ ਇਹ ਇੱਥੇ ਦੀ ਜਿਹੜੀ ਸਿੱਖ ਜਥੇਬੰਦੀਆਂ ਉਹ ਬਣਾ ਰਹੀਆਂ ਵੀ ਸਾਡੀ ਜਾਨ ਨੂੰ ਇੱਥੇ ਖਤਰਾ ਆ। ਹੁਣ ਇਹਨਾਂ ਹਾਲਾਤਾਂ ਦੇ ਵਿੱਚ ਕਿਸ ਢੰਗ ਨਾਲ ਇਹਨਾਂ ਵਪਾਰਕ ਰਿਸ਼ਤਿਆਂ ਨੂੰ ਮਜ਼ਬੂਤ ਕਰਨਾ, ਕਿਸ ਢੰਗ ਨਾਲ ਜਿਹੜੀ ਇਹ ਟਰਾਂਸਨੈਸ਼ਨਲ ਰਿਪਰੈਸ਼ਨ ਦੀ ਗੱਲ ਹੈ ਇਹਨੂੰ ਹੱਲ ਕਰਨਾ ਆ। ਸੋ ਬਹੁਤ ਸਾਰੀਆਂ ਗੱਲਾਂ ਬਾਤਾਂ ਨੇ, ਬਹੁਤ ਸਾਰੇ ਸਵਾਲ ਨੇ ਜਿਹੜੇ ਸਰਕਾਰ ਦੇ ਉੱਪਰ ਇਸ ਸਮੇਂ ਖੜੇ ਹੋ ਰਹੇ ਨੇ। ਹੁਣ ਆਉਣ ਵਾਲੇ ਸਮੇਂ 'ਚ ਦੇਖਦੇ ਹਾਂ ਵੀ ਇਹ ਰਿਸ਼ਤੇ ਜਿਹੜੇ ਨੇ ਕਿਸ ਪਾਸੇ ਨੂੰ ਇਹ ਮੋੜਾ ਲੈਂਦੇ ਨੇ।
ਜੀ ਪ੍ਰਾਣ ਸਾਹਿਬ, ਪ੍ਰਾਣ ਸਾਹਿਬ, ਜਿਹੜੇ ਬਾਰਡਰ ਅਧਿਕਾਰੀਆਂ ਦੀ ਗੱਲਬਾਤ ਕਰੀਏ ਕੈਨੇਡਾ ਦੇ ਵਿੱਚ, ਕਹਿੰਦੇ ਹਜ਼ਾਰ ਨਵੇਂ ਜਿਹੜੇ ਜੀ ਉਹ ਭਰਤੀ ਹੋਣਗੇ ਜੀ ਤੇ ਕੀਤੇ ਜਾਣਗੇ, ਕਾਰਨੀ ਸਾਹਿਬ ਨੇ ਕਿਹਾ।
ਦੇਖੋ, ਇਹ ਜੋ ਇਹ ਕੈਨੇਡਾ ਦੇ ਬਾਰਡਰਸ ਦੀ ਗੱਲ ਕਰੀਏ, ਬਾਰਡਰਸ ਨੂੰ ਮਹਿਫੂਜ਼ ਕਰਨ ਦੀ ਗੱਲ ਕਰੀਏ, ਸੋ ਅਮਰੀਕਾ ਸਾਡੇ ਉੱਪਰ ਲਗਾਤਾਰ ਇਹ ਦਬਾਅ ਬਣਾ ਰਿਹਾ, ਟਰੰਪ ਸਾਹਿਬ ਲਗਾਤਾਰ ਦਬਾਅ ਬਣਾ ਰਹੇ ਨੇ ਕਿ ਕੈਨੇਡਾ ਵਾਲੇ ਪਾਸਿਓਂ ਗੈਰ ਕਾਨੂੰਨੀ ਜਿਹੜੇ ਲੋਕ ਨੇ, ਪ੍ਰਵਾਸੀ ਨੇ, ਉਹ ਅਮਰੀਕਾ ਦੇ ਵਿੱਚ ਪਿਛਲੇ ਸਮੇਂ ਦੌਰਾਨ ਵੱਡੀ ਗਿਣਤੀ 'ਚ ਦਾਖਲ ਹੋਏ ਨੇ। ਨਸ਼ਾ ਕਹਿੰਦੇ ਵੀ ਫੈਂਟਾਨਿਲ ਕਾਫੀ ਇੱਥੋਂ ਕੈਨੇਡਾ ਤੋਂ ਉੱਧਰ ਦਾਖਲ ਹੋਈ ਹੈ ਤੇ ਕੈਨੇਡਾ ਦੇ ਜਿਹੜੀਆਂ ਬਾਰਡਰਸ ਨੂੰ ਸਿਕਿਉਰ ਕਰਨਾ ਵੀ ਕੈਨੇਡਾ ਦੇ ਵਿੱਚ ਵੀ ਇਹ ਚੀਜ਼ਾਂ ਦਾਖਲ ਨਾ ਹੋਣ, ਸੋ ਇਸ ਸਰਕਾਰ ਦੇ ਉੱਪਰ ਵੀ ਇਹ ਦਬਾਅ ਇਹਨਾਂ ਗੱਲਾਂ ਨੂੰ ਲੈ ਕੇ ਬਣਿਆ ਰਹਿੰਦਾ ਆ। ਤੇ ਜੇਕਰ ਅਸੀਂ ਆਪਣੇ ਵੱਖ-ਵੱਖ ਬਾਰਡਰਸ ਦੀ ਗੱਲ ਕਰੀਏ ਵੀ ਉੱਥੇ ਜਿਹੜੇ ਇਹ ਸੀ ਬੀ ਐਸ ਏ ਦੇ ਜਿਹੜੇ ਅਧਿਕਾਰੀ ਨੇ, ਸੋ ਉਹਨਾਂ ਦੀ ਗਿਣਤੀ ਜਿਹੜੀ ਆ ਪਿਛਲੇ ਲੰਮੇ ਸਮੇਂ ਤੋਂ ਵਧਾਉਣ ਦੀਆਂ ਜਿਹੜੀ ਮੰਗ ਹੁੰਦੀ ਰਹੀ ਹੈ, ਇਹ ਸੀ ਬੀ ਐਸ ਏ ਦੇ ਆਫੀਸਰਸ ਵੀ ਇਹ ਮੰਗ ਕਰਦੇ ਰਹੇ ਨੇ ਵੀ ਨਵੀਂ ਹਾਇਰਿੰਗ ਹੋਣੀ ਚਾਹੀਦੀ ਹੈ, ਵੀ ਉਹਨਾਂ ਦੇ ਉੱਪਰ ਵੀ ਕੰਮ ਕਾਜ ਦਾ ਕਾਫੀ ਦਬਾਅ ਆ। ਸੋ ਇਹਨਾਂ ਸਾਰੀਆਂ ਗੱਲਾਂ ਬਾਤਾਂ ਦੇ ਵਿੱਚ ਜੋ ਮਾਰਕ ਕਾਰਨੀ ਸਾਹਿਬ ਨੇ, ਸੋ ਉਹਨਾਂ ਨੇ ਇਹ ਵੀਕਐਂਡ ਦੇ ਉੱਪਰ ਅਨਾਉਂਸਮੈਂਟਸ ਕੀਤੀਆਂ ਨੇ।
ਜੀ
ਸੋ ਜਿਹਦੇ ਵਿੱਚ ਇੱਕ ਅਹਿਮ ਗੱਲ ਉਹਨਾਂ ਨੇ ਕੀਤੀ, ਕਹਿੰਦੇ ਵੀ ਹਜ਼ਾਰ ਦੇ ਕਰੀਬ ਇਹ ਨਵੇਂ ਜਿਹੜੇ ਸੀ ਬੀ ਐਸ ਏ ਦੇ ਜਿਹੜੇ ਅਧਿਕਾਰੀ ਨੇ, ਆਫੀਸਰਸ ਨੇ, ਸੋ ਉਹਨਾਂ ਦੀ ਜਿਹੜੀ ਆ ਭਰਤੀ ਕੀਤੀ ਜਾਊਗੀ। ਜਿਹੜਾ ਫਿਰ ਇਹ ਬਜਟ ਲੈ ਕੇ ਆਉਣਾ ਇਹਨਾਂ ਨੇ, ਸੋ ਉਸ ਬਜਟ ਦੇ ਵਿੱਚ ਵੀ ਇਹਨਾਂ ਵਾਸਤੇ ਸਪੈਸ਼ਲ ਤੌਰ ਤੇ ਫੰਡਿੰਗ ਰੱਖੀ ਜਾਊਗੀ ਤਾਂ ਕਿ ਇਹ ਇਹ ਆਫੀਸਰ ਜਿਹੜੇ ਨੇ ਇਹ ਭਰਤੀ ਕੀਤੇ ਜਾਣ। ਸੋ ਇਹਦੇ ਵਿੱਚ ਜਿਹੜੀ ਇਲੀਗਲ ਗੰਨਾਂ ਆਉਂਦੀਆਂ ਨੇ, ਡਰੱਗ ਆਉਂਦੀ ਆ, ਜਿਹੜੀ ਇੰਪੋਰਟ ਜਿਹੜੇ ਵੱਖ-ਵੱਖ ਤਰੀਕੇ ਨਾਲ ਹੁੰਦੀ ਹੈ, ਸੁਚਾਰੂ ਢੰਗ ਨਾਲ ਹੋ ਸਕਣ, ਸੋ ਇਨਵੈਸਟੀਗੇਸ਼ਨ ਸਹੀ ਢੰਗ ਦੇ ਨਾਲ ਹੋ ਸਕੇ, ਸੋ ਗਲਤ ਢੰਗ ਦੇ ਨਾਲ ਕੋਈ ਟ੍ਰੇਡ ਜਿਹੜਾ ਨਾ ਕਰੇ ਤੇ ਪੇਪਰ ਵਰਕ ਗਲਤ ਤਰੀਕੇ ਨਾਲ ਲਾ ਦਿੱਤੇ ਜਾਂਦੇ ਨੇ। ਬਹੁਤ ਸਾਰੀਆਂ ਗੱਲਾਂ ਬਾਤਾਂ ਨੇ। ਸੋ ਇਹ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਹਜ਼ਾਰ ਕਹਿੰਦੇ ਭਰਤੀ ਕਰਨੇ ਆ ਤੇ ਜਿਹੜਾ ਇਹਨਾਂ ਦਾ ਰੀਕਰੈਂਟ ਸਟੀਪੈਂਡ ਹੁੰਦਾ ਕਹਿੰਦੇ ਵੀ ਉਹ ਵੀ ਇੱਕ ਸੌ ਪੱਚੀ ਡਾਲਰ ਤੋਂ ਵਧਾ ਕੇ ਪੰਜ ਸੌ ਪੱਚੀ ਡਾਲਰ ਪਰ ਵੀਕ ਕਰਨਾ ਤੇ ਹੋਰ ਵੀ ਜਿਹੜਾ ਕਹਿੰਦੇ ਫਰੰਟ ਲਾਈਨ ਸਟਾਫ ਹੈ, ਸੋ ਇਹਨਾਂ ਵਾਸਤੇ ਕਾਫੀ ਕੁਛ ਜਿਹੜਾ ਆ ਇਹਨਾਂ ਦੇ ਬੈਨੀਫਿਟਸ ਕਹਿੰਦੇ ਵਧਾਉਣ ਦੀਆਂ ਗੱਲਾਂ, ਇਹਨਾਂ ਦੇ ਜਿਹੜੇ ਹੋਰ ਪੈਨਸ਼ਨ ਵਗੈਰਾ ਜਿਹੜੀਆਂ ਹੁੰਦੀਆਂ ਨੇ, ਇਹ ਕਾਫੀ ਕੁਛ ਸਹੂਲਤਾਂ ਕਹਿੰਦੇ ਵਧਾਵਾਂਗੇ ਤਾਂ ਕਿ ਨਵੇਂ ਨੌਜਵਾਨਾਂ ਨੂੰ ਜਿਹੜਾ ਆ ਇਹ ਸੀ ਬੀ ਐਸ ਏ ਜਾਂ ਹੋਰ ਜਿਹੜੀਆਂ ਸਾਡੀਆਂ ਇਨਫੋਰਸਮੈਂਟ ਏਜੰਸੀਆਂ ਉਹਨਾਂ ਦੇ ਵਿੱਚ ਜਿਹੜਾ ਆ ਆਕਰਸ਼ਿਤ ਉਹਨਾਂ ਨੂੰ ਕੀਤਾ ਜਾ ਸਕੇ।
ਜੀ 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 ਜੀ
ਤੇ ਨਾਲ ਇੱਥੇ ਜੀ ਇਹ ਵੀ ਆ ਕਿ ਟਰੰਪ ਸਾਹਿਬ ਨੇ ਇਹ ਗੱਲ ਕਹੀ ਹੈ, ਕਹਿੰਦੇ ਕਿ ਜਿਹੜਾ ਵੀ ਸਾਡਾ ਟ੍ਰੇਡ ਹੈ ਇਹ ਆਟੋ ਪਾਰਟ ਸੈਕਟਰ ਦੇ ਨਾਲ ਜੁੜਿਆ ਹੋਇਆ, ਜਿਹੜਾ ਕਿ ਸਾਡਾ ਕਹਿੰਦੇ ਨਾਰਥ ਅਮਰੀਕਾ ਫ੍ਰੀ ਟ੍ਰੇਡ ਸਮਝੌਤੇ ਦੇ ਤਹਿਤ ਹੁੰਦਾ ਆ, ਕਹਿੰਦੇ ਵੀ ਉਹਨਾਂ ਦੇ ਉੱਪਰ ਟੈਰਿਫ ਦੀ ਐਗਜ਼ੈਂਪਸ਼ਨ ਜਾਰੀ ਰਹੂਗੀ। ਭਾਵ ਜਿਹੜਾ ਇਹ ਕੈਨੇਡਾ ਯੂ ਐਸ ਮੈਕਸੀਕੋ ਸਮਝੌਤੇ ਦੇ ਤਹਿਤ ਜਿੰਨਾ ਵੀ ਆਟੋ ਪਾਰਟਸ ਆਉਂਦਾ ਉਹਦੇ ਤੇ ਐਗਜ਼ੈਂਪਸ਼ਨ ਜਾਰੀ ਰਹਿਣੀ ਆ। ਪਰ ਉਹਨਾਂ ਨੇ ਨਾਲ ਇਹ ਕਿਹਾ ਕਿ ਜੋ ਹੈਵੀ ਡਿਊਟੀ ਟਰੱਕਸ ਨੇ ਤੇ ਉਹਨਾਂ ਦੇ ਜਿਹੜੇ ਕੰਪੋਨੈਂਟਸ ਨੇ, ਸੋ ਉਹਨਾਂ ਦੇ ਉੱਪਰ ਜਿਹੜਾ ਇਹ ਪੱਚੀ ਪਰਸੈਂਟ ਦਾ ਜਿਹੜਾ ਟੈਰਿਫ ਲਾਉਣ ਦੀ ਉਹਨਾਂ ਨੇ ਗੱਲ ਕਹੀ ਹੈ ਤੇ ਜਿਹੜੇ ਹੋਰ ਨਵੇਂ ਟੈਰਿਫ ਲਾਉਣ ਦੀ ਗੱਲ ਕਹੀ ਹੈ, ਸੋ ਉਹ ਕਹਿੰਦੇ ਨਵੰਬਰ ਇੱਕ ਤੋਂ ਕਹਿੰਦੇ ਵੀ ਲਾਗੂ ਹੋਣੇ ਆ। ਸੋ ਇੱਕ ਤਰੀਕੇ ਦੇ ਨਾਲ ਇਹਦੇ ਨਾਲ ਵੀ ਜਿਹੜਾ ਆਉਣ ਵਾਲੇ ਸਮੇਂ ਦਾ ਜਿਹੜਾ ਮੈਕਸੀਕੋ ਤੋਂ ਵੀ ਕਾਫੀ ਇਹ ਟਰੱਕ ਬਣ ਕੇ ਆਉਂਦੇ ਨੇ, ਜਾਂ ਹੋਰ ਮੁਲਕਾਂ ਤੋਂ ਇਹ ਆਟੋ ਪਾਰਟ ਦਾ ਜਿਹੜਾ ਇਸ ਸੰਬੰਧੀ ਸਮਾਨ ਹੁੰਦਾ, ਸੋ ਉਹਦੇ ਉੱਪਰ ਟੈਰਿਫ ਨਵੰਬਰ ਇੱਕ ਤੋਂ ਵੱਧ ਜਾਣੇ ਨੇ। ਕੈਨੇਡਾ ਨੂੰ ਵੀ ਇਹਦਾ ਫਰਕ ਪਊਗਾ, ਪਰ ਇੰਨਾ ਆ ਵੀ ਜਿਹੜਾ ਆਲਰੇਡੀ ਜਿਹੜਾ ਸਮਝੌਤਾ ਫ੍ਰੀ ਟ੍ਰੇਡ ਚੱਲ ਰਿਹਾ, ਸੋ ਉਹਦੇ ਤਹਿਤ ਜੋ ਕੁਝ ਵੀ ਸਮਾਨ ਆ ਰਿਹਾ, ਸੋ ਉਹਦੇ ਉੱਪਰ ਜਿਹੜਾ ਐਗਜ਼ੈਂਪਸ਼ਨ ਹਾਲ ਦੀ ਘੜੀ ਜਾਰੀ ਰਹੂਗੀ। ਪਰ ਇੰਨਾ ਜ਼ਰੂਰ ਹੈ ਵੀ ਜਦ ਤੱਕ ਸਮਝੌਤਾ ਕੋਈ ਸਿਰੇ ਨਹੀਂ ਚੜ੍ਹਦਾ, ਸੋ ਇਹ ਜਿਹੜਾ ਕੈਨੇਡਾ ਦਾ ਖਾਸ ਤੌਰ ਤੇ ਜਿਹੜਾ ਆਟੋ ਪਾਰਟ ਦਾ ਸੈਕਟਰ ਹੈ, ਸੋ ਇਸੇ ਢੰਗ ਨਾਲ ਪ੍ਰਭਾਵਿਤ ਹੁੰਦਾ ਰਹੇਗਾ।
ਜੀ ਰਣ ਸਾਹਿਬ, ਜਿਹੜੀ ਖਾਸ ਖਬਰ ਹੈ, ਕਿਉਂਕਿ ਜਿੱਦਾਂ ਕੋਈ ਵੀ ਤੇ ਤਿਉਹਾਰ ਆਉਂਦਾ, ਹਰ ਬੰਦਿਆਂ ਨੂੰ ਹੁੰਦਾ ਵੀ ਅਸੀਂ ਘਰਾਂ ਦੇ ਵਿੱਚ ਕੋਈ ਕਿਤੇ ਵਰਕਰ ਕੰਮ ਕਰਦਾ ਤੇ ਕਈਆਂ ਦੀਆਂ ਬਹੁਤ ਸਾਰੀਆਂ ਪੁਰਾਣੀਆਂ ਤਨਖਾਹਾਂ ਫਸੀਆਂ ਰਹਿ ਜਾਂਦੀਆਂ ਨੇ ਲੰਮੇ ਸਮੇਂ ਦੇ। ਸਾਨੂੰ ਵੀ ਪਤਾ ਹੈ ਇੱਥੇ ਬਹੁਤ ਸਾਰੇ ਮੁਜ਼ਾਹਰੇ ਹੁੰਦੇ ਰਹਿੰਦੇ ਨੇ, ਖਾਸ ਕਰਕੇ ਜੀਟੀਏ ਇਲਾਕੇ ਦੇ ਵਿੱਚ। ਸੋ ਇੱਕ ਰਿਪੋਰਟ ਵੀ ਆਈ ਹੈ, ਸੋ ਦਹਾਕਿਆਂ 'ਚ ਮਜ਼ਦੂਰਾਂ ਦੀ ਸੈਂਕੜੇ ਮਿਲੀਅਨ ਡਾਲਰ ਦੀ ਮਜ਼ਦੂਰੀ ਨਹੀਂ ਦਿੱਤੀ ਗਈ। ਪ੍ਰਧਾਨ ਸਾਹਿਬ,
ਇਹ ਵਿੰਦਰ ਜੀ, Ontario ਦੇ ਨਾਲ ਸੰਬੰਧਿਤ ਵਰਕਰ ਐਕਸ਼ਨ ਸੈਂਟਰ, ਸੋ ਇਹਨਾਂ ਵੱਲੋਂ ਇੱਕ ਰਿਪੋਰਟ ਆਪਣੀ ਬਣਾ ਕੇ ਦਿੱਤੀ ਗਈ ਹੈ, ਜੋ ਜਾਰੀ ਕੀਤੀ ਗਈ ਹੈ। ਸੋ ਜੋ ਇਹ ਵਰਕਰਸ ਨਾਲ ਸੰਬੰਧੀ ਜੋ ਇਹਨਾਂ ਦੇ ਕੋਲ ਅੰਕੜੇ ਹੋਣਗੇ ਜਾਂ ਜਿੰਨਾ ਕੁ ਤੱਥ ਇਹਨਾਂ ਦੇ ਹੱਥ ਲੱਗਾ ਹੋਏਗਾ, ਸੋ ਉਹਦੇ ਨਾਲ ਇਹਨਾਂ ਨੇ ਵਰਕਰਸ ਐਕਸ਼ਨ ਸੈਂਟਰ ਵਾਲਿਆਂ ਨੇ ਇੱਕ ਜਿਹੜਾ ਆ ਇੱਕ ਹਾਲਾਤ ਜਿਹੜੇ ਕਿਸ ਢੰਗ ਦੇ ਪਿਛਲੇ ਇੱਕ ਦਹਾਕੇ ਦੇ ਬਣੇ ਹੋਏ ਨੇ, ਸੋ ਉਦੋਂ ਉਹਨਾਂ ਨੇ ਲੋਕਾਂ ਦੇ ਅੱਗੇ ਰੱਖਿਆ। ਤੇ ਉਹ ਕਹਿੰਦੇ ਵੀ ਜਿਹੜੇ ਇੱਥੇ ਦੇ ਇਹ ਬਿਜ਼ਨਸਮੈਨ ਨੇ, ਧਨਾਢ ਨੇ, ਕਹਿੰਦੇ ਵੀ ਤਕਰੀਬਨ ਤਕਰੀਬਨ ਦੋ ਸੌ ਮਿਲੀਅਨ ਡਾਲਰ ਦੇ ਕਰੀਬ ਕਹਿੰਦੇ ਵੀ ਪਿਛਲੇ ਇੱਕ ਦਹਾਕੇ ਦੇ ਵਿੱਚ ਉਹਨਾਂ ਨੇ ਜਿਹੜੇ ਵੱਖ-ਵੱਖ ਜਿਹੜੇ ਮਜ਼ਦੂਰ ਨੇ, ਵੱਖ-ਵੱਖ ਜਗ੍ਹਾ ਕੰਮ ਕਰਨ ਵਾਲੇ ਜਿਹੜੇ ਲੋਕ ਨੇ, ਸੋ ਉਹਨਾਂ ਦੇ ਕਹਿੰਦੇ ਵਰਕਰਾਂ ਦੇ ਕਹਿੰਦੇ ਦੋ ਸੌ ਮਿਲੀਅਨ ਦੇ ਲਗਭਗ ਜਿਹੜੀਆਂ ਤਨਖਾਹਾਂ ਨੇ, ਸੋ ਉਹਨਾਂ ਦੀ ਅਦਾਇਗੀ ਜਿਹੜੀ ਆ ਨਹੀਂ ਕੀਤੀ ਹੈ। ਤੇ ਇਹਦੇ ਵਿੱਚ ਉਹਨਾਂ ਨੇ ਜਿੱਦਾਂ ਕੁਛ ਲੋਕਾਂ ਦੀਆਂ ਨਾਂ ਲੈ ਕੇ ਉਦਾਹਰਨਾਂ ਵੀ ਦਿੱਤੀਆਂ ਵੀ ਆਹ ਵਿਅਕਤੀ ਇਸ ਮੁਲਕ ਚੋਂ ਆਇਆ ਸੀ, ਵੀ ਇਹਦੀ ਇੰਨੀ ਤਨਖਾਹ ਜਿਹੜੀ ਆ ਇਹ ਨਹੀਂ ਦਿੱਤੀ ਗਈ। ਹੁਣ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਇਹ ਕਿੰਨੇ ਪ੍ਰੋਟੈਸਟ ਜੀਟੀਏ ਦੇ ਵਿੱਚ ਵੀ ਪਿਛਲੇ ਸਮੇਂ ਦੌਰਾਨ ਹੋਏ ਆ। ਇੱਥੇ ਬਹੁਤ ਸਾਰੀਆਂ ਗੱਲਾਂ ਬਾਤਾਂ ਘਰਾਂ ਦੇ ਅੱਗੇ ਜਾ ਕੇ ਵੀ ਪ੍ਰੋਟੈਸਟ ਹੁੰਦੇ ਰਹੇ ਨੇ। ਤੇ ਇਹ ਕਾਫੀ ਅਸੀਂ ਕਹਿ ਸਕਦੇ ਹਾਂ ਵੀ ਇਹਦੇ ਨਾਲ ਸਰਕਾਰਾਂ ਨੂੰ ਵੀ ਗੰਭੀਰਤਾ ਨਾਲ ਸੋਚਣਾ ਚਾਹੀਦਾ, ਜਾਂ ਜੇ ਇਸ ਢੰਗ ਦੇ ਜੋ ਇਹ ਕੰਮ ਹੁੰਦੇ ਨੇ ਵੀ ਕੰਮ ਕਰਵਾ ਲੈਣਾ ਆ ਤੇ ਮੁੜ ਕੇ ਤਨਖਾਹ ਨਹੀਂ ਦੇਣੀ ਜਾਂ ਅੰਡਰ ਜਿਹੜੀ ਪੇ ਜਿਹੜੀ ਆ ਕੰਮ ਕਰਵਾਉਣੇ ਆ। ਸੋ ਬਹੁਤ ਸਾਰੀਆਂ ਗੱਲਾਂ ਨੇ, ਜਿਵੇਂ ਅਸੀਂ ਐਲ ਐਮ ਆਈ ਏ ਦੀ ਗੱਲ ਕੀਤੀ, ਉਹਦੇ ਵਿੱਚ ਵੀ ਇਸ ਢੰਗ ਨਾਲ ਬਹੁਤ ਹੋਇਆ ਕਿ ਬਹੁਤ ਵੱਡੇ ਪੱਧਰ ਤੇ ਜਿਹੜੇ ਵਰਕਰਸ ਨੇ ਉਹਨਾਂ ਦਾ ਸ਼ੋਸ਼ਣ ਹੋਇਆ ਆ। ਸੋ ਇਹਦੇ ਬਾਰੇ ਯੂਨਾਈਟਿਡ ਨੇਸ਼ਨ ਦੇ ਵਿੱਚ ਵੀ ਖਾਸ ਤੌਰ ਤੇ ਜ਼ਿਕਰ ਹੋਇਆ ਵੀ ਕੈਨੇਡਾ ਦੇ ਵਿੱਚ ਜੋ ਮਾਡਰਨ ਸਲੇਵਰੀ ਆ ਉਹ ਇਸ ਸਮੇਂ ਬਣੀ ਹੋਈ ਹੈ, ਵੀ ਇਸ ਢੰਗ ਦੇ ਨਾਲ ਸ਼ੋਸ਼ਣ ਜਿਹੜਾ ਆ ਵਰਕਰਸ ਦਾ ਹੋ ਰਿਹਾ। ਸੋ ਹੁਣ ਕਾਰਨੀ ਸਾਹਿਬ ਉਹਨਾਂ ਨੇ ਵੀ ਕਿਹਾ ਵੀ ਅਸੀਂ ਸਖਤ ਜਿਹੜੇ ਸਟੈਪ ਇਸ ਬਾਬਤ ਲੈਣੇ ਆ, ਕਿਉਂਕਿ ਮੰਗ ਤਾਂ ਦਸ ਸਾਲਾਂ ਤੋਂ ਹੁੰਦੀ ਰਹੀ, ਪਰ ਹੁਣ ਕਹਿ ਰਹੇ ਨੇ ਸਖਤ ਸਟੈਪ ਅਸੀਂ ਲਵਾਂਗੇ।
ਤੇ ਇਹ ਜਿਹੜੀ Ontario ਦੇ ਵਿੱਚ ਹੀ ਇਕੱਲਾ ਅਗਰ ਦੋ ਸੌ ਮਿਲੀਅਨ ਡਾਲਰ ਦੀ ਪਿਛਲੇ ਇੱਕ ਦਹਾਕੇ ਦੇ ਵਿੱਚ ਇਸ ਤਰ੍ਹਾਂ ਵਰਕਰਸ ਦੀ ਤਨਖਾਹ ਦੱਬੀ ਗਈ ਹੈ, ਹੋ ਸਕਦਾ ਇਸ ਤੋਂ ਜ਼ਿਆਦਾ ਵੀ ਤਨਖਾਹ ਦੱਬੀ ਗਈ ਹੋਵੇ। ਇਹ ਕਾਫੀ ਚਿੰਤਾਜਨਕ ਗੱਲਾਂ ਨੇ ਵੀ ਜਿਹਨੂੰ ਕੰਮ ਜਿਹੜਾ ਕਰਦਾ ਆ, ਸੋ ਉਹਦੀ ਪੇਮੈਂਟ ਉਨੀ ਹੋਣੀ ਚਾਹੀਦੀ ਹੈ ਜੋ ਜਿੰਨੀ ਕਾਨੂੰਨ ਦੱਸਦਾ ਹੈ, ਜਿੰਨੀ ਕਾਨੂੰਨ ਦੇ ਹਿਸਾਬ ਨਾਲ ਹੋਣੀ ਚਾਹੀਦੀ ਹੈ। ਪਰ ਅਫਸੋਸ ਇਸ ਕਹਿ ਸਕਦੇ ਹਾਂ ਵੀ ਕੈਨੇਡਾ ਵਰਗੇ ਜਿਹੜੇ ਡਿਵੈਲਪ ਕੰਟਰੀਜ਼ ਨੇ, ਜਿਹੜੇ ਕਹਿ ਸਕਦੇ ਆ ਵੀ ਸਮੇਂ ਤੋਂ ਅੱਗੇ ਜਿਹੜੇ ਇਹ ਲੰਘਣ ਵਾਲੇ ਮੁਲਕ ਨੇ, ਸੋ ਉਹਨਾਂ ਦੇ ਵਿੱਚ ਅਗਰ ਇਸ ਤਰੀਕੇ ਦੇ ਹਾਲਾਤ ਨੇ, ਸੋ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ, ਕੋਈ ਉਹਦਾ ਹੱਲ ਨਹੀਂ ਹੋ ਰਿਹਾ।
ਜੀ
ਸੋ ਕਾਫੀ ਚਿੰਤਾਜਨਕ ਇਹ ਵਰਤਾਰਾ ਅਸੀਂ ਕਹਿ ਸਕਦੇ ਹਾਂ ਜੋ ਪਿਛਲੇ ਲੰਮੇ ਸਮੇਂ ਤੋਂ ਕੈਨੇਡਾ ਦੇ ਵਿੱਚ ਬਣਿਆ ਹੋਇਆ।
ਜੀ ਜੀ ਰਾਣਾ ਸਾਹਿਬ, ਲਾਸਟ ਖਬਰ ਕਰਾਂਗੇ ਅੱਜ, ਥੋੜਾ ਜਿਹਾ ਕਵਰ ਕਰਨਾ ਹੈ ਕਿਉਂਕਿ ਸਾਡੇ ਸਪਾਂਸਰ ਨੇ ਔਰ ਉਹਦੇ ਵਿੱਚ ਰਾਣਾ ਸਾਹਿਬ, ਕਿਉਂਕਿ ਸਭ ਦੀਆਂ ਨਿਗਾਹਾਂ ਜਾਂ ਕਿਤੇ ਪਾਰਟੀ ਅੱਜ ਵੀ ਲੋਕ ਜਾਣਗੇ, ਬੈਠਣਗੇ ਰਾਣਾ ਸਾਹਿਬ, ਉੱਥੇ ਕੋਈ ਚੈਨ ਵਾਲੀ ਗੱਲ ਤਾਂ ਕਈ ਵਾਰ ਨਹੀਂ ਹੁੰਦੀ ਹੈਗੀ। ਜਦੋਂ ਕਿਤੇ ਘਰਾਂ ਕਿਤੇ ਆਪਾਂ ਬਾਹਰ ਪਾਰਟੀਆਂ ਦੇ ਵਿੱਚ ਜਾਂਦੇ ਆ ਤੇ ਉਹ ਘਰਾਂ ਦੇ ਬਾਰੇ ਹੀ ਗੱਲਬਾਤ ਚੱਲ ਰਹੀ ਹੈ, ਕਿਹਦਾ ਵੱਧ ਗਿਆ, ਕਿਹਦਾ ਘਟ ਗਿਆ, ਹਾਂਜੀ, ਕੀ ਹੋ ਗਿਆ, ਕੀ ਨਹੀਂ ਹੋ ਗਿਆ। ਸੋ ਕੈਨੇਡਾ 'ਚ ਸਤੰਬਰ ਮਹੀਨੇ 'ਚ ਘਰਾਂ ਦੀ ਵਿਕਰੀ ਘਟੀ ਹੈ ਜੀ ਕਹਿੰਦੇ।
ਦੇਖੋ, ਇਹਦੇ ਵਿੱਚ ਜੇ ਓਵਰਆਲ ਅਸੀਂ ਸਤੰਬਰ ਮਹੀਨੇ ਦੀ ਗੱਲ ਕਰੀਏ ਵੀ ਪੂਰੇ ਕੈਨੇਡਾ ਭਰ ਦੇ ਵਿੱਚ, ਜੇ ਮਤਲਬ ਇਹ ਇਕੱਲੇ ਅਸੀਂ ਟੋਰਾਂਟੋ ਦੀ ਗੱਲ ਨਹੀਂ ਕਰ ਰਹੇ, ਇਹ ਸਾਰੇ ਕੈਨੇਡਾ ਦੀ ਗੱਲ ਹੈ। ਸੋ ਇਹਦੇ ਵਿੱਚ ਕੈਨੇਡੀਅਨ ਰੀਅਲ ਸਟੇਟ ਐਸੋਸੀਏਸ਼ਨ ਨੇ ਜੋ ਆਪਣੀ ਰਿਪੋਰਟ ਜਾਰੀ ਕੀਤੀ ਹੈ, ਸੋ ਉਹਦੇ ਵਿੱਚ ਕਹਿੰਦੇ ਨੇ ਕਿ ਇੱਕ ਪੁਆਇੰਟ ਸੱਤ ਪਰਸੈਂਟ ਘਰਾਂ ਦੀ ਜਿਹੜੀ ਵਿਕਰੀ ਹੈ ਉਹ ਪ੍ਰੀਵੀਅਸ ਜਿਹੜਾ ਉਸ ਤੋਂ ਪਹਿਲਾਂ ਜਿਹੜਾ ਮਹੀਨਾ ਹੈ ਸਤੰਬਰ ਤੋਂ, ਸੋ ਉਹਦੇ ਨਾਲੋਂ ਕਹਿੰਦੇ ਵੀ ਇੱਕ ਪੁਆਇੰਟ ਸੱਤ ਪਰਸੈਂਟ ਘਟੀ ਹੈ। ਸੋ ਪਹਿਲਾਂ ਲਗਾਤਾਰ ਪੰਜ ਮਹੀਨਿਆਂ ਤੋਂ ਕੀ ਹੋ ਰਿਹਾ ਸੀਗਾ ਵੀ ਘਰਾਂ ਦੀ ਵਿਕਰੀ ਜਿਹੜੀ ਸੀ ਉਹ ਲਗਾਤਾਰ ਵੱਧ ਰਹੀ ਸੀ, ਪਰ ਇਹ ਪਹਿਲੀ ਵਾਰ ਸਤੰਬਰ ਮਹੀਨੇ ਦੇ ਵਿੱਚ ਹੋਇਆ ਕਿ ਘਰ ਜਿਹੜੇ ਨੇ ਉਹ ਪਿਛਲੇ ਮਹੀਨੇ ਨਾਲੋਂ ਘੱਟ ਵਿਕੇ ਨੇ। ਸੋ ਇਹਦੇ ਵਿੱਚ ਉਹ ਕਹਿ ਰਹੇ ਨੇ ਵੀ ਉਨਤਾਲੀ ਹਜ਼ਾਰ ਨੌ ਸੌ ਅਠੱਤੀ ਰੈਜ਼ੀਡੈਂਸ਼ੀਅਲ ਪ੍ਰਾਪਰਟੀਆਂ ਪੂਰੇ ਮੁਲਕ ਦੇ ਵਿੱਚ ਵਿਕੀਆਂ ਨੇ, ਤੇ ਉਸ ਤੋਂ ਪਹਿਲਾਂ ਅਗਸਤ ਦੀ ਗੱਲ ਕਰੀਏ ਤਾਂ ਚਾਲੀ ਹਜ਼ਾਰ ਛੇ ਸੌ ਪੰਦਰਾਂ ਵਿਕੀਆਂ ਸੀਗੀਆਂ। ਸੋ ਤਕਰੀਬਨ ਪੌਣੇ ਇੱਕ ਦੋ ਪਰਸੈਂਟ ਦੀ ਜਿਹੜੀ ਆ ਇਹ ਕਮੀ ਦੇਖਣ ਨੂੰ ਮਿਲੀ ਆ। ਸੋ ਇਹਦੇ ਵਿੱਚ ਬੈਂਚਮਾਰਕ ਹੋਮ ਪ੍ਰਾਈਸ ਦੀ ਗੱਲ ਕਰੀਏ ਉਹ ਜ਼ੀਰੋ ਪੁਆਇੰਟ ਇੱਕ ਪਰਸੈਂਟ ਉਹਦੇ ਵਿੱਚ ਕਮੀ ਆਈ ਹੈ। ਸਾਲਾਨਾ ਘਰਾਂ ਦੀ ਜਿਹੜੀ ਪ੍ਰਾਈਸ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਤਿੰਨ ਪੁਆਇੰਟ ਚਾਰ ਪਰਸੈਂਟ ਦੀ ਕਮੀ ਆਈ ਹੈ। ਤੇ ਨੈਸ਼ਨਲ ਐਵਰੇਜ ਪ੍ਰਾਈਸ ਦੀ ਗੱਲ ਕਰੀਏ ਤਾਂ ਉਹ ਛੇ ਲੱਖ ਛਿਹੱਤਰ ਹਜ਼ਾਰ ਇੱਕ ਸੌ ਚੁਰੰਜਾ ਬਣਿਆ ਹੋਇਆ। ਪਰ ਇਹਦੇ ਵਿੱਚ ਜੇਕਰ ਅਸੀਂ ਗ੍ਰੇਟਰ ਟੋਰਾਂਟੋ ਏਰੀਏ ਨੂੰ ਵਿੱਚੋਂ ਦੇਖੀਏ ਜਾਂ ਵਿਨੀਪੈਗ ਨੂੰ ਵਿੱਚੋਂ ਕੱਢ ਕੇ ਦੇਖੀਏ ਤਾਂ ਉਹਨਾਂ ਦੀ ਜਿਹੜੀ ਆ ਵਿਕਰੀ ਘਰਾਂ ਦੀ ਇੱਥੇ ਵਧੀਆ ਹੈ, ਪਰ ਪਰ ਭਾਵ ਹੈ ਕਿ ਜੀ ਟੀ ਏ ਤੇ ਵਿਨੀਪੈਗ ਦੇ ਵਿੱਚ ਘਰਾਂ ਦੀ ਵਿਕਰੀ ਵਧੀਆ, ਪਰ ਕੈਲਗਰੀ, ਐਡਮੈਂਟਨ, ਆਟਵਾ, ਮੌਂਟਰੀਅਲ ਤੇ ਵੈਨਕੂਵਰ ਏਰੀਏ ਦੇ ਵਿੱਚ ਘਰਾਂ ਦੀ ਜਿਹੜੀ ਵਿਕਰੀ ਘਟੀ ਹੈ। ਸੋ ਓਵਰਆਲ ਜੇਕਰ ਅਸੀਂ ਟੋਰਾਂਟੋ ਹੋਮ ਮਾਰਕੀਟ ਦੀ ਪੰਜੇ ਗੱਲ ਕਰੀਏ ਤਾਂ ਇਹਦੇ ਵਿੱਚ ਸੇਲ ਪ੍ਰਾਈਸ ਜਿਹੜਾ ਆ ਇਹ ਚਾਰ ਪੁਆਇੰਟ ਸੱਤ ਪਰਸੈਂਟ ਸਾਲਾਨਾ ਦੀ ਦਰ ਨਾਲ ਦੇਖੀਏ ਤੇ ਪਿਛਲੇ ਸਾਲ ਨਾਲ ਕੰਪੈਰੀਜ਼ਨ ਕਰੀਏ ਘਟਿਆ ਆ, ਤੇ ਨਾਲ ਜੇਕਰ ਵਿਕਰੀ ਦੀ ਗੱਲ ਕਰੀਏ ਤਾਂ ਅੱਠ ਪੁਆਇੰਟ ਪੰਜ ਪਰਸੈਂਟ ਵਧੀ ਹੈ। ਸੋ ਟੋਰਾਂਟੋ ਦੇ ਵਿੱਚ ਹਾਲਾਤ ਇਹ ਨੇ ਵੀ ਘਰਾਂ ਦੀ ਪ੍ਰਾਈਸ ਘਟ ਰਹੀ ਹੈ ਪਰ ਘਰਾਂ ਦੀ ਵਿਕਰੀ ਜਿਹੜੀ ਹੈ ਉਹ ਵੱਧ ਰਹੀ ਹੈ। ਸੋ ਅੰਤ ਦੇ ਵਿੱਚ ਭੁਪਿੰਦਰ ਜੀ ਇਹ ਗੱਲ ਕਰਦੇ ਹਾਂ ਕਿ ਇੱਕ ਜੋ ਅਮਨਪ੍ਰੀਤ ਜਸਪਾਲ ਸਿੰਘ ਬੱਲ ਸਾਹਿਬ ਨੇ ਕੱਲ ਇੱਕ ਆਪਣਾ ਆਰਟੀਕਲ ਦੇ ਵਿੱਚ ਕਾਫੀ ਤੱਥਾਂ ਨੂੰ ਜਿਹੜਾ ਆ ਸਾਹਮਣੇ ਲਿਆਂਦਾ। ਸੋ ਇਹ ਤੱਥ ਬੜੇ ਇਹ ਕੰਨ ਕਹਿ ਸਕਦੇ ਆ ਸਾਡੇ ਖੋਲਣ ਵਾਲੇ ਤੱਥ ਨੇ, ਸਾਨੂੰ ਜਗਾਉਣ ਵਾਲੇ ਤੱਥ ਨੇ। ਸੋ ਇਹਦੇ ਵਿੱਚ ਇਹਨਾਂ ਨੇ ਕਿਹਾ ਕਿ ਕੈਨੇਡੀਅਨ ਪਾਰਲੀਮੈਂਟ ਦੇ ਵਿੱਚ ਜੇਕਰ ਵੈਨਕੂਵਰ ਇਲਾਕੇ ਦੀ ਗੱਲ ਕਰੀਏ, ਕਹਿੰਦੇ ਵੀ ਤਾਲਿਬ ਨੂਰ ਮੁਹੰਮਦ, ਜਿਹੜਾ ਕਿ ਸਿਰਫ ਪੂਰੇ ਕੈਨੇਡਾ ਚੋਂ ਕਹਿੰਦੇ ਵੀ ਇਕੱਲਾ ਆਗਾ ਖਾਨੀ ਜਿਹੜੇ ਵਿਚਾਰਧਾਰਾ ਨੂੰ ਮੰਨਣ ਵਾਲੇ ਜਿਹੜੇ ਇਹ ਮੁਸਲਮਾਨ ਨੇ, ਸੋ ਕਹਿੰਦੇ ਵੀ ਇਕੱਲਾ ਨੁਮਾਇੰਦਾ ਹੈ ਪੂਰੇ ਕੈਨੇਡਾ ਦੇ ਵਿੱਚ। ਤੇ ਦੂਜੇ ਪਾਸੇ ਜੇਕਰ ਕਹੀਏ ਵੀ ਇਹਨੇ ਆਪਣੇ ਭਾਈਚਾਰੇ ਨੂੰ ਇਹ ਫੈਡਰਲ ਸਰਕਾਰ ਵੱਲੋਂ ਕਹਿੰਦੇ ਕਿ ਜੇ ਇਹ ਜਿੰਨੀਆਂ ਵੀ ਵੱਖ-ਵੱਖ ਤਰੀਕੇ ਦੀ ਮਦਦ ਹੁੰਦੀ ਹੈ, ਫੰਡਿੰਗ ਰਿਲੀਜ਼ ਕਰਨ ਦੀ ਗੱਲ ਹੁੰਦੀ ਹੈ, ਕਹਿੰਦੇ ਵੀ ਇੱਕ ਐਮਪੀ ਇਸ ਭਾਈਚਾਰੇ ਵੱਲੋਂ ਜਿੱਤਿਆ ਕੈਨੇਡਾ ਦੇ ਵਿੱਚ, ਤੇ ਇਹਨੇ ਚਾਰ ਸੌ ਸਤਾਹਠ ਮਿਲੀਅਨ ਡਾਲਰ ਦੀ ਫੰਡਿੰਗ ਜਿਹੜੀ ਆ ਆਪਣੇ ਭਾਈਚਾਰੇ ਨਾਲ ਜੁੜੇ ਹੋਏ ਵੱਖ-ਵੱਖ ਪ੍ਰੋਜੈਕਟਾਂ ਵਾਸਤੇ ਮਨਜ਼ੂਰ ਕਰਾਈ ਹੈ। ਜਿੱਤਿਆ ਇੱਕ ਬੰਦਾ, ਪਰ ਮਨਜ਼ੂਰ ਕਰਾਈ ਮਦਦ ਚਾਰ ਸੌ ਸਤਾਹਠ ਮਿਲੀਅਨ ਡਾਲਰ ਦੀ ਪਿਛਲੇ ਇੱਕ ਦਹਾਕੇ ਦੇ ਵਿੱਚ। ਦੂਜੇ ਪਾਸੇ ਜੇਕਰ ਸਿੱਖਾਂ ਦੀ ਗੱਲ ਕਰੀਏ, ਕਹਿੰਦੇ ਵੀ ਦਰਜਨਾਂ ਕੀ ਡੇਢ ਤੇ ਦੋ ਦੋ ਦਰਜਨਾਂ ਕਹਿੰਦੇ ਐਮਪੀ ਜਿਹੜੇ ਨੇ ਇਹਨੂੰ ਜਿੱਤੇ ਨੇ। ਸੋ ਸੱਤ ਲੱਖ ਇਕਹੱਤਰ ਹਜ਼ਾਰ ਸੱਤ ਸੌ ਨੱਬੇ ਕਹਿੰਦੇ ਸਿੱਖ ਧਰਮ ਨੂੰ ਮੰਨਣ ਵਾਲੇ ਲੋਕ ਵੀਹ ਸੌ ਪੱਚੀ ਦੇ ਵਿੱਚ ਕੈਨੇਡਾ ਦੇ ਵਿੱਚ ਗਿਣੇ ਗਏ ਨੇ, ਵੀ ਇੰਨੀ ਕੁ ਗਿਣਤੀ ਸਿੱਖਾਂ ਦੀ ਬਣਦੀ ਹੈ। ਸੋ ਇਹਦੇ ਬਾਵਜੂਦ ਕਹਿੰਦੇ ਵੀ ਜੇਕਰ ਸਿੱਖਾਂ ਨੂੰ ਇਹ ਇੰਨੇ ਕੁ ਸਾਲਾਂ 'ਚ ਮਿਲਿਆ ਕੀ ਆ, ਇਹ ਦਾ ਇਹ ਇੱਕ ਦਹਾਕੇ ਦੇ ਵਿੱਚ ਬਾਰਾਂ ਪੁਆਇੰਟ ਛੇ ਪੰਜ ਚਾਰ ਮਿਲੀਅਨ ਡਾਲਰ, ਤਕਰੀਬਨ ਪੌਣੇ ਇੱਕ ਤੇਰਾਂ ਮਿਲੀਅਨ ਡਾਲਰ ਦੀ ਫੰਡਿੰਗ ਸਿੱਖਾਂ ਲਈ ਹੋਈ ਹੈ। ਤੇ ਸਿਰਫ ਜਿਨ੍ਹਾਂ ਦੀ ਪੋਪੂਲੇਸ਼ਨ ਕੈਨੇਡਾ ਦੇ ਵਿੱਚ ਅੱਸੀ ਹਜ਼ਾਰ ਆ, ਇੱਕ ਐਮਪੀ ਜਿੱਤਿਆ ਆ, ਉਹਨਾਂ ਦੀ ਹੋਈ ਆ ਚਾਰ ਸੌ ਸਤਾਹਠ ਮਿਲੀਅਨ। ਸੋ ਇੱਕ ਪਾਸੇ ਇੱਕ ਐਮਪੀ ਚਾਰ ਸੌ ਸਤਾਹਠ ਮਿਲੀਅਨ ਦਵਾ ਕੇ ਗਿਆ ਆਪਣੇ ਭਾਈਚਾਰੇ ਨੂੰ, ਇੱਥੇ ਤਕਰੀਬਨ ਡੇਢ ਦਰਜਨ ਦੇ ਕਰੀਬ ਸਿੱਖ ਐਮਪੀ ਨੇ। ਸੋ ਸਾਰਿਆਂ ਨੇ ਰਲ ਕੇ ਪਿਛਲੇ ਇੱਕ ਦਹਾਕੇ ਦੇ ਵਿੱਚ ਪੌਣੇ ਤੇਰਾਂ ਮਿਲੀਅਨ ਡਾਲਰ ਦੀ ਫੰਡਿੰਗ ਸਿੱਖ ਭਾਈਚਾਰੇ ਨੂੰ ਦਵਾਈ ਹੈ। ਤੁਸੀਂ ਫਰਕ ਜਿਹੜਾ ਆ ਤੁਸੀਂ ਦੇਖ ਸਕਦੇ ਹੋ ਵੀ ਇੱਕ ਬੰਦਾ ਕੰਮ ਕਰਨ ਵਾਲਾ ਕਿੰਨੀ ਫੰਡਿੰਗ ਦਵਾ ਗਿਆ, ਜਿੱਥੇ ਦਰਜਨਾਂ ਕ- ਹੈਗੇ ਨੇ ਤਾਂ ਉਹਨਾਂ ਕੋਲ ਸਿਰਫ ਤੇਰਾਂ ਮਿਲੀਅਨ ਤੋਂ ਘੱਟ ਫੰਡਿੰਗ ਦਵਾ ਹੋਈ ਹੈ। ਇਸ ਤੋਂ ਇਲਾਵਾ ਜੇਕਰ ਅਸੀਂ ਯੂਕਰੇਨ ਭਾਈਚਾਰੇ ਦੀ ਗੱਲ ਕਰੀਏ, ਇਹ ਹੋਰ ਜਿਹੜੇ ਸ਼੍ਰੀਲੰਕਨ ਭਾਈਚਾਰੇ ਜਾਂ ਹੋਰਾਂ ਭਾਈਚਾਰਿਆਂ ਦੀ ਗੱਲ ਕਰੀਏ, ਸੋ ਉਹਨਾਂ ਦੇ ਅੰਕੜੇ ਵੀ ਜਿਹੜੇ ਨੇ ਉਹ ਕਾਫੀ ਕੁਝ ਦਰਸਾਉਂਦੇ ਨੇ। ਸਾਡੇ ਐਮਪੀਸ ਦੇ ਅੰਕੜੇ ਵੀ ਬਹੁਤ ਕੁਝ ਦਰਸਾਉਂਦੇ ਨੇ। ਸੋ ਇਹ ਬਾਕੀ ਹੁਣ ਲੋਕਾਂ ਨੇ ਦੇਖਣਾ ਵੀ ਉਹ ਕਿਸ ਤਰੀਕੇ ਦੀ ਸਿਆਸਤ ਕੈਨੇਡਾ ਦੇ ਵਿੱਚ ਚਾਹੁੰਦੇ ਨੇ। ਧੰਨਵਾਦ ਜੀ,
ਬਹੁਤ ਵਧੀਆ ਰਿਪੋਰਟ ਤੁਸੀਂ ਸਾਂਝੀ ਕੀਤੀ ਹੈ ਪ੍ਰਧਾਨ ਸਾਹਿਬ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੱਲ੍ਹ ਨੂੰ ਆਪਾਂ ਇਹਨਾਂ ਦੋ ਤਿੰਨ ਮੁੱਦਿਆਂ ਦੇ ਉੱਤੇ ਜਿਹੜੀ ਹੈ ਚਰਚਾ ਛੇੜਾਂਗੇ। ਤੇ ਇੱਕ ਵਾਰੀ ਫੇਰ ਪ੍ਰਧਾਨ ਸਾਹਿਬ ਤੁਹਾਨੂੰ ਸਾਰਿਆਂ ਨੂੰ ਬੰਦੀ ਛੋੜ ਦਿਵਸ ਤੇ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਪ੍ਰਧਾਨ ਸਾਹਿਬ।
ਧੰਨਵਾਦ ਜੀ, ਤੁਹਾਨੂੰ ਸਭ ਨੂੰ ਮੁਬਾਰਕਾਂ।
ਧੰਨਵਾਦ।